ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਤਪਾ ਮੰਡੀ ਬਾਈ ਗੋਖੂ ਕੋਲ, ਇਹਨਾਂ ਦੇ ਬੱਕਰੀ ਫਾਰਮ ਤੇ। ਬਾਈ ਦੀਆਂ ਵੀਡੀਓ ਨੂੰ ਤੁਸੀਂ ਬੇਹੱਦ ਪਿਆਰ ਦਿੱਤਾ ਬਹੁਤ ਹੀ ਜ਼ਿਆਦਾ। ਜਿੰਨੇ ਵੀ ਆਪਣੇ ਪੰਜਾਬੀ ਦੁਨੀਆ ਦੇ ਵਿੱਚ ਬੈਠੇ ਆ, ਤਾਂ ਬਾਈ ਦੀਆਂ ਵੀਡੀਓ ਨੂੰ, ਇਹਨਾਂ ਦੇ ਕੰਮ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਬਹੁਤ ਭਰਾ ਕਹਿ ਰਹੇ ਸੀ ਕਿ ਬਾਈ ਦੀ ਹੋਰ ਵੀਡੀਓ ਲੈ ਕੇ ਆਓ। ਤੇ ਅੱਜ ਤੁਹਾਨੂੰ ਉਹ ਬੱਚੇ ਦਿਖਾਉਣੇ ਆ ਜਿਹੜੇ ਆਪਾਂ ਪਹਿਲੀ ਵੀਡੀਓ ਦੇ ਵਿੱਚ ਛੋਟੇ ਬੱਚੇ ਦਿਖਾਏ ਸੀਗੇ, ਤੇ ਬਾਈ ਨੇ ਉਹ ਕਿਵੇਂ ਤਿਆਰ ਕੀਤੇ ਨੇ। ਆਜੋ ਬਾਈ ਗੱਲਬਾਤ ਕਰਾਉਣੇ ਆ। ਭੈਣ ਹੋਰੀ ਵੀ ਆਪਣੇ ਨਾਲ ਆ ਤੇ ਸਾਰੇ ਬੱਚੇ ਇਹਨਾਂ ਦੀ ਸੰਭਾਈ ਨਾਲ ਹੀ ਤਿਆਰ ਹੋਏ ਨੇ, ਇਹੀ ਇਹਨਾਂ ਦੀ ਸੰਭਾਈ ਕਰਦੇ ਨੇ। ਭੈਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਆਪਣੇ ਚੈਨਲ ਤੇ। ਤੇ ਆਪਣੇ ਬੱਚਿਆਂ ਬਾਰੇ ਦੱਸਿਓ ਹਨਾ ਜੀ, ਇਹ ਕਿੰਨੀ ਕਿੰਨੀ ਉਮਰ ਦੇ ਹੋ ਗਏ ਤੇ ਕਿਵੇਂ ਤਿਆਰ ਕੀਤੇ ਜੀ?
ਠੀਕ ਹੈ। ਇਹ ਚਾਰ ਚਾਰ ਮਹੀਨਿਆਂ ਦੀਆਂ ਹੋ ਗਈਆਂ ਵੀਰੇ ਪੱਠਾਂ ਹੁਣ, ਤੇ ਘਰੀ ਪਾਲੀਆਂ ਹੋਈਆਂ ਨੇਗੀਆਂ।
ਹਾਂਜੀ, ਠੀਕ ਹੈ ਜੀ।
ਤੇ ਦੋ ਢਾਈ ਢਾਈ ਮਹੀਨਿਆਂ ਤੋਂ ਦੁੱਧ ਹਟਾ ਦਿੰਦੇ ਹੁੰਦੇ, ਉਦੋਂ ਬਾਅਦ ਚ ਅਸੀਂ ਦਾਣੇ ਫੱਕੇ ਤੇ ਹੀ ਪਾਲਦੇ ਆਂਗੇ।
ਠੀਕ ਹੈ ਜੀ।
ਹਾਂ, ਤੇ ਉਦੋਂ ਬਾਅਦ ਚ
ਢਾਈ ਮਹੀਨੇ ਤੱਕ ਦੁੱਧ ਚੁੰਘਾ ਕੇ ਉਸ ਤੋਂ ਬਾਅਦ ਦਾਣਿਆਂ ਤੇ ਲਾ ਲੈਂਦੇ ਹੋ?
ਦੁੱਧ ਦਾ ਜੀ।
ਉਦੋਂ ਬਾਅਦ ਚ ਸਿੱਧਾ ਦਾਣਿਆਂ ਤੇ, ਸੋਇਆਬੀਨ, ਮੱਕੀ ਹੋ ਗਈ, ਇਹ ਚੀਜ਼ਾਂ ਤੇ ਲਾ ਦਿੰਦੇ ਹੁੰਦੇ ਆ।
ਹਾਂਜੀ,
ਫਿਰ ਨਾਲ ਨਾਲ ਛੋਟਿਆਂ ਨੂੰ ਪਾਉਂਦੇ ਰਹਿੰਦੇ ਆ, ਕਿਉਂਕਿ ਗਿੱਝ ਜਾਂਦੇ ਨੇ ਨਾ ਫਿਰ, ਤੇ ਉਹਦਾ ਕਰਕੇ ਫਿਰ ਇਹ ਦੁੱਧ ਸੌਖਾ ਸੁੱਟ ਜਾਂਦਾ ਗਾ ਮਤਲਬ ਕਿ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ
ਬੱਕਰੇ ਜਗਮੀਤ ਪਾਉਣੇ ਆ
ਬਾਈ ਦੁੱਧ ਕਬੀਲਦਾਰੀ ਆ।
ਤੇ ਕਿੰਨੀਆਂ ਪੱਠਾਂ ਆਪਾਂ ਹੁਣ ਰੋਕੀਆਂ ਹੋਈਆਂ ਨੇ ਆਪਦੇ ਬੱਕਰੇ ਦੀਆਂ ਜੀ ਇੱਥੇ?
ਹਾਂ
ਇਹ ਦਸ ਆ ਬਾਈ।
ਦਸ ਪੱਠਾਂ ਨੇ ਹਨਾ।
ਹਾਂ,
ਆਹ ਦੇਖ ਲਓ ਬਈ, ਬਹੁਤ ਸੋਹਣੀਆਂ ਪੱਠਾਂ ਨੇ ਦਸੇ ਦੀਆਂ ਦਸੇ।
ਉਹ ਵਧੀਆ ਦਸ
ਇਹ ਬਾਈ ਚੈਣੇ ਵਾਲੇ ਬੱਕਰੇ ਦੀਆਂ ਪੱਠਾਂ, ਆਪਣੀਆਂ ਬੱਕਰੀਆਂ ਦੀਆਂ।
ਠੀਕ ਹੈ।
ਪਿੰਡੇ ਦੇਖ ਲੈ, ਅਗਲਾ ਕਹਿੰਦਾ
ਦੇਖ ਪਏ ਆ ਨਾ ਰੇਸ਼ਮ ਵਰਗੇ ਪਿੰਡੇ ਪੱਠਾਂ ਦੇ, ਜਿਹੜੀ ਦਾ ਮਰਜ਼ੀ ਦੇਖ ਲੈ ਤੇ ਮੂੰਹ
ਹੂੰ
ਯਾਰ ਬਾਈ ਕਵਾਲ ਵੱਡੀਆਂ ਭੂਰੀਆਂ ਬੱਕਰੀਆਂ ਦੀਆਂ ਪੱਠਾਂ ਇਹ।
ਹੂੰ
ਅਗਲਾ ਕਹਿ ਦਿੰਦਾ ਵੀਰੇ ਵੀ ਲੂਈ ਨਹੀਂ ਝਾੜਦੇ ਹੈਗੇ ਮੇਮਣੇ।
ਲੈ
ਤੁਸੀਂ ਐਂ ਦਿਖਾਓ ਕਿਸੇ ਮੇਮਣੇ ਦੀ ਵੀ ਲੂਈ ਵੀ ਝਾੜੀ ਆ ਕਿ ਨਹੀਂ ਝਾੜੀ, ਤੁਸੀਂ ਖੁਦ ਹੀ ਖੁਦ ਪਿੰਡੇ ਦੇਖੋ।
ਹਾਂ, ਆਹ ਦੇਖੋ ਬਈ ਪਿੰਡੇ ਦੇਖੋ ਹਨਾ ਪੱਠਾਂ ਦੇ, ਚਮੜੀ ਦਿਖਾਈ ਬਈ ਮਾੜੀ। ਆਹ ਦੇਖੋ ਬਈ, ਪਤਲੀ ਚਮੜੀ ਦੀਆਂ ਪੱਠਾਂ ਨੇ
ਲੈ ਵੀਰੇ ਯਾਰ ਲੈ
ਹੂੰ
ਬਿਲਕੁਲ ਵੀ।
ਬਾਈ ਯਾਰ,
ਆਹ ਇੱਕ ਵੀ ਨਹੀਂ ਝਾਕਦਾ ਗੋਡਿਆਂ ਵੀ।
ਅਸੀਂ ਕੰਨਾਂ ਕੁੰਨਾਂ ਦੀ ਲੈਂਥ ਤਾਂ ਆਪਣੇ ਮੇਮਣਿਆਂ ਦਾ ਕੰਨ ਨਾ ਮਾੜਾ ਕੱਢੂ, ਉਹੀ ਗੱਲ ਵਾਂਗੂ ਪੂਰੀ
ਹਾਂ,
ਸਾਡੀਆਂ
ਠੀਕ ਹੈ ਜੀ।
ਲੰਮੀਆਂ ਘਰੂ ਬੱਕਰੀਆਂ ਦੀਆਂ ਪੱਠਾਂ ਨੇ।
ਘਰੋਂ ਬੱਕਰੀਆਂ ਦੀਆਂ ਪੱਠਾਂ ਹੈ ਬਾਈ ਚੈਣੇ ਤੋਂ ਲਈ। ਆਹ ਦੇਖੋ
ਜਿਵੇਂ ਤੁਸੀਂ ਦੇਖਿਆ ਆਪਾਂ ਆਉਂਦੇ ਰਹਿੰਦੇ ਆ ਹਨਾ ਜੀ, ਬੱਚੇ ਆਪਣੇ ਰੁਕੇ ਨਹੀਂਗੇ ਦੁੱਧ ਤੋਂ ਬਾਅਦ, ਨਾਲ ਦੀਆਂ ਦਾਣਿਆਂ ਤੇ ਲਾ ਕੇ ਵੀ ਸੋਹਣੀ ਗਰੋਥ ਕਰ ਰਹੇ ਆ।
ਹਾਂ ਵੀਰੇ, ਤੁਸੀਂ ਐਂ ਲਾਓ ਵੀ ਕੋਈ ਬੰਦਾ ਐਂ ਕਹਿ ਦੇਵੇ ਸਾਨੂੰ ਵੀ ਹਾਂ ਤੁਸੀਂ ਦੁੱਧ ਤੋਂ ਬਿਨਾਂ ਇਹ ਹੁਣ ਰਹਿੰਦੀਆਂ ਨੇਗੀਆਂ, ਕੋਈ ਬੰਦਾ ਵੀ ਉਹ ਕਰ ਦੇਵੇ, ਦੇਖ ਲਓ।
ਤੇ ਕੀ ਕਾਰਨ ਹੈਗਾ?
ਯਾਰ।
ਹਾਂਜੀ,
ਅਗਲਾ ਕਹੂ ਵੀਰੇ ਖੁੱਲਾ ਦੁੱਧ ਚੁੰਘਾ ਕੇ ਇਹਨਾਂ ਨੂੰ ਢਾਈ ਮਹੀਨੇ, ਉਦੋਂ ਬਾਅਦ ਚ ਸਿੱਧਾ ਦਾਣਿਆਂ ਤੇ ਲਾ ਦਿੰਦੇ ਆਂਗੇ।
ਠੀਕ ਹੈ ਜੀ। ਦਾਣਿਆਂ ਦੇ ਵਿੱਚ ਫਿਰ ਕਿੰਨੇ ਕੁ ਦਾਣੇ ਪਾ ਦਿੰਦੇ ਹੋ ਇੱਕ ਬੱਚੇ ਨੂੰ ਜੀ?
ਕਿਉਂਕਿ ਫਿਰ ਅਸੀਂ ਮਿਣ ਕੇ ਨਹੀਂ ਪਾਏ ਵੀਰੇ ਕਦੇ, ਅਸੀਂ ਤਾਂ ਖੁੱਲੇ ਖੁਰਣੀ ਦੇ ਵਿੱਚ ਸਿੱਟਦੇ ਆਂਗੇ ਆਪਾਂ, ਤਾਈਓ ਸਾਡੀ ਬੱਕਰੀ ਮਾਰ ਨਹੀਂ ਖਾਂਦੀ ਹੈਗੀ।
ਅੱਛਾ ਜੀ। ਹਾਂਜੀ,
ਅਸੀਂ ਤਾਂ ਖੋਲੀਆਂ 'ਚ ਹੀ ਪਾਉਂਦੇ ਆ।
ਤੇ ਜਦੋਂ ਮੇਮਣਿਆਂ ਤੋਂ ਲੈ ਕੇ ਬੱਕਰੀਆਂ ਤੱਕ ਖੁੱਲੇ ਖੁਰਣੀ ਚ ਖਾਂਦੇ ਹੈਗੇ।
ਠੀਕ ਹੈ ਜੀ।
ਹਾਂ, ਅਸੀਂ ਕਦੇ ਐ ਮਿਣ ਕੇ ਨਹੀਂ ਪਾਏ, ਕੌਲੀਆਂ ਨਾਲ ਨਹੀਂ ਪਾਏ ਹੈਗੇ ਕਦੇ।
ਤੇ ਜਿਹੜੀ ਮਲੱਪਾਂ ਦੀ ਦਵਾਈ ਹੁੰਦੀ ਹੈ ਜੀ, ਉਹ ਦਿੰਦੇ ਹੋ ਬੱਚਿਆਂ ਨੂੰ ਤੁਸੀਂ ਇਹਨਾਂ ਨੂੰ?
ਹਾਂ
ਉਹ ਪੰਦਰਾਂ ਦਿਨਾਂ ਤੋਂ ਵੀਰੇ।
ਕਿਹੜੀ ਦਵਾਈ ਦਿੰਦੇ ਹੋ ਜੀ?
ਉਹ ਵੀਰੇ ਵੈਸੇ ਨਾਮ ਨਹੀਂ ਮੈਨੂੰ ਯਾਦ ਹੈਗਾ, ਉਧਰ ਪਈ ਹੈਗੀ ਸ਼ੀਸ਼ੀ।
ਹਾਂਜੀ, ਠੀਕ ਹੈ ਜੀ।
ਅਸੀਂ ਪੰਦਰਾਂ ਦਿਨਾਂ ਤੋਂ ਦੇਣੀ ਦੇਣੀ ਆ।
ਤੇ ਪੰਦਰਾਂ ਦਿਨਾਂ ਤੋਂ ਤਾਂ ਜਦੋਂ ਛੋਟੇ ਹੁੰਦੇ ਆ, ਚੱਲ ਹੁਣ ਤਾਂ ਚਾਹੇ ਬੇਸ਼ੱਕ ਅਸੀਂ ਉਹ ਕਹਿੰਦੇ ਨਹੀਂ, ਪੰਦਰਾਂ ਦਿਨਾਂ ਤੋਂ ਦੇਣੀ ਦੇਣੀ ਹੈ ਦਵਾਈ ਉਹ
ਜਦੋਂ ਬੱਚਾ ਜਨਮ ਲੈਂਦਾ ਉਦੋਂ ਪੰਦਰਾਂ ਦਿਨਾਂ ਬਾਅਦ।
ਬਾਅਦ। ਹਾਂਜੀ ਹਾਂ,
ਠੀਕ ਹੈ, ਜਦੋਂ ਮਿੱਟੀ ਮੁੱਟੀ ਖਾਣ ਲੱਗ ਜਾਂਦਾ।
ਠੀਕ ਹੈ ਜੀ।
ਐ ਫਿਰ ਉਹ ਮਿੱਟੀ ਚੱਕਦੇ ਹੀ ਨਹੀਂ, ਫਿਰ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮਿੱਟੀ ਹੈ ਕੀ ਚੀਜ਼ ਹੈਗੀ।
ਜਗਮੀਤ ਨਾ ਲੋਕ ਨਾੜੂਗਾ ਨਹੀਂ ਸੁੱਕਣ ਦਿੰਦੇ,
ਤੇ
ਹੂੰ
ਬੱਕਰੀਆਂ ਨਾਲ ਫਿਰਦੇ ਹੁੰਦੇ ਆ ਵਿਚਾਰੇ ਰੁਲਦੇ। ਅਸੀਂ ਹਜੇ ਨਹੀਂ ਨਾਲ ਛੱਡੀਆਂ, ਨਾ ਹੀ ਛੱਡਣੀਆਂ
ਹਜੇ ਨਹੀਂ ਨਾਲ ਛੱਡੀਆਂ ਹੈਗੀਆਂ।
ਹੂੰ ਠੀਕ ਹੈ ਜੀ।
ਹਜੇ ਦੇਖ। ਤੇ ਲੋਕ ਨਾੜੂਗਾ ਚੁੱਕਣ ਨਹੀਂ ਦਿੰਦੇ, ਲੈ ਲੈ ਡਾਹਣੀ ਲਿਆਉਣ ਦੇ ਮਾਰੇ।
ਹੂੰ
ਹੁਣ ਲਾ ਲਈਆਂ ਸੀ ਇੱਕ ਦਿਨ, ਕਹਿੰਦੇ ਨਾਲ ਲੈ ਕੇ ਜਾਣੀਆਂ, ਮੈਂ ਫਿਰ ਤਾਂ ਆ ਗਿਆ,
ਅਸੀਂ ਇਹਨਾਂ ਨੂੰ ਅਸੀਂ ਆਖਿਆ ਵੀ ਲਿੱਤੀਆਂ
ਅੱਛਾ ਜੀ।
ਕਹਿੰਦਾ ਨਹੀਂ, ਮਹਾ ਛੱਡ ਦੋ।
ਇਹਨਾਂ ਜਦੋਂ ਐ ਅੱਠ ਨੌ ਮਹੀਨੇ ਦੀਆਂ ਹੋ ਗਈਆਂ, ਅਸੀਂ ਫੇਰ ਛੱਡਣੀਆਂ।
ਹਾਂ,
ਆ ਦੇਖ ਲੈ ਨੱਕ,
ਮਾਂ ਮੈਂ ਮਸਾਂ ਉਹੀ ਗੱਲ ਵਾਂਗੂ ਵਧੀਆ ਕੀਤੀਆਂ ਨੇਗੀਆਂ,
ਹੂੰ
ਨਕਸ਼ ਇਹਨਾਂ ਦੇ ਪੱਠਾਂ ਦੇ। ਇਹ
ਲਓ ਬਈ, ਇੱਕੋ ਜਿਹੀਆਂ ਪੱਠਾਂ, ਇੱਕੋ ਰੰਗ ਦੀਆਂ ਹਨਾ,
ਇੱਕੋ ਰੰਗ ਦੀਆਂ ਨੇਗੀਆਂ।
ਇਹ ਚੈਣੇ ਵਾਲੇ ਬੱਕਰੇ ਦੀਆਂ ਬਾਈ।
ਉਹ ਵੀ ਦੇਖ ਇੱਕ ਉਹ ਖੜੀ ਹੈਗੀ, ਸਾਰੀਆਂ ਇੱਕੋ ਜਿਹੀਆਂ ਹੀ ਨੇਗੀਆਂ।
ਤੇ ਚੈਨੇ ਵਾਲੇ ਬੱਕਰੇ ਦੀਆਂ ਬਈ, ਸੈਦੋ ਕੇ ਬਲੱਡ ਲਾਈਨ।
ਇੱਕ ਆਹ ਹੋ ਗਈ,
ਠੀਕ ਹੈ ਜੀ। ਆਹ ਦੇਖੋ ਬਈ।
ਇਹਦੇ ਨਾਲ ਦਾ ਤਾਂ ਬਾਈ ਪੰਮੇ ਦੇ ਘਰੇ ਬੋਕ ਵੀ ਫਿਰਦਾ ਗਾ, ਇਹੋ ਜਿਹੇ ਕਲਰ
ਇਹੋ ਜਿਹੇ ਰੰਗ ਦੀਆਂ
ਹਾਂਜੀ ਹਾਂਜੀ।
ਦਾ ਤਾਂ, ਇਹੋ ਜਿਹੇ ਕਲਰ ਦਾ ਤਾਂ
ਬਾਈ ਇਹ ਉਹਨਾਂ ਚੋਂ ਆ।
ਹੂੰ
ਉਹਨਾਂ ਚੋਂ ਨੇਗੀਆਂ ਇਹ।
ਚੈਣੇ ਕੋਲ ਬੱਕਰਾ ਫਿਰਦਾ ਇੱਕ, ਤੇ ਇਹ ਇਹ ਭਾਗੀ ਵਾਲੀ ਬੱਕਰੀ ਦਾ ਸ਼ੇਰੀ ਬੱਕਰੀ ਦਾ ਪੱਠਾ ਹੈ।
ਹਾਂਜੀ।
ਆਹ ਦੇਖੋ ਬਾਈ, ਜੇ ਕੋਈ ਸਿਆਣ ਦੇਵੇ ਤਾਂ ਮੰਨ ਜਾਂਗੇ ਇੱਕ ਦੂਜੇ ਨੂੰ।
ਠੀਕ ਹੈ ਬਾਈ।
ਖੁਦ ਸਾਨੂੰ ਸਿਆਣ ਘੱਟ ਆਉਂਦੀ ਆ ਇਹਨਾਂ ਦੀ, ਹਾਂ ਜਮਾਂ ਹੀ ਨਹੀਂ ਪਤਾ ਲੱਗਦਾ ਸਾਨੂੰ, ਅਸੀਂ ਭੁੱਲ ਜਾਂਦੇ ਆ ਵੀ ਕਿਹੜੀ ਕਿਹੜੀ ਫੜ ਲਈ।
ਹਾਂ, ਨਹੀਂ ਪਤਾ ਲੱਗਦਾ ਜੀ, ਬਿਲਕੁਲ ਬਿਲਕੁਲ। ਇਹ ਅਲੱਗ-ਅਲੱਗ ਬੱਕਰੀ ਦੀਆਂ ਕਿ ਭੈਣਾਂ ਜੀ ਦੋਨੇ?
ਨਹੀਂ, ਅਲੱਗ ਅਲੱਗ ਆ ਇਹ।
ਇਹ ਅਲੱਗ-ਅਲੱਗ ਬੱਕਰੀ ਦੀਆਂ ਨੇ। ਆਹ ਤਾਂ ਕੱਲੂ ਹੀ ਹੈਗੀ,
ਆਹ ਭੂਰੀ ਦੀਆਂ ਚੈਣੇ ਵਾਲੇ
ਅੱਛਾ ਕਹਿ
ਹਾਂ ਪੂਰੀ ਉਹਦੀ ਹੈਗੀ,
ਬੱਕਰੇ, ਜਿਹੜੀ ਭੂਰੀ ਲਈ ਸੀ ਚਾਲੀ ਹਜ਼ਾਰ ਦੀ, ਇਹ ਤਾਂ ਉਹਦੀ ਆ। ਆਹ ਲੋਹੀ ਦੀ ਆ।
ਹਾਂਜੀ।
ਇਹ ਲੋਹੀ ਦੀ ਹੈਗੀ।
ਠੀਕ, ਜਿਹੜੀਆਂ ਵੱਡੀਆਂ ਬੱਕਰੀਆਂ ਆਪਣੇ ਮਾਲ 'ਚ।
ਹਾਂ, ਇਹ ਵੱਡੀਆਂ ਬੱਕਰੀਆਂ ਤੇ ਉਹ ਆਪਣੀ ਘਰ ਦੀ ਬੱਕਰੀ ਦੀ ਆ।
ਹੂੰ ਉਹ ਘਰ ਦੀ ਪੱਠ ਦੀ ਹੈ, ਚਿੱਟੀਆਂ ਕੁੱਖਾਂ ਵਾਲੀ ਦੀ ਹੈਗੀ ਉਹ ਵਾਲੀ।
ਠੀਕ ਹੈ ਬਾਈ। ਤੇ ਬਾਈ ਇਹਨਾਂ ਦਾ ਅਹ, ਜਦੋਂ ਵੀਡੀਓ ਪਾਈ ਸੀ, ਬੱਚੇ ਦਿਖਾਏ ਸੀ, ਉਦੋਂ ਮੰਗੀਆਂ ਨਹੀਂ ਤੁਹਾਡੇ ਤੋਂ ਕਿਸੇ ਨੇ ਜੀ?
ਬਹੁਤ ਫੋਨ ਆਏ ਵੀਰੇ,
ਅੱਜ ਵੀ
ਹਾਂਜੀ
ਬਥੇਰੇ ਬਰੋਜ਼ ਫੋਨ ਆਉਂਦੇ ਹੈਗੇ।
ਰੋਜ਼ ਫੋਨ ਆਉਂਦੇ ਆ,
ਫਿਰ ਸਾਨੂੰ ਆਏ ਆ ਵੀ ਜੇ ਘਰੇ ਚੰਗੀ ਨਾ ਪਾਲੀ ਹੈਗੀ, ਫਿਰ ਉਹੀ ਗੱਲ ਵਾਂਗੂ ਫਿਰ ਗਾਹਾਂ ਰੁਜ਼ਗਾਰ ਕਿਵੇਂ ਚੱਲੂਗਾ?
ਇਹ ਰੋਜ਼ ਫੋਨ।
ਹਾਂਜੀ।
ਇਹ ਨਹੀਂ, ਇਹਦਾ ਲੱਖਾਂ 'ਚ। ਅੱਜ ਨਾ ਲੋਕ ਜੇ ਕਹਿੰਦੇ ਆ ਅੱਜ ਭੋਰਾ ਭੋਰਾ ਉਹ ਮੇਮਣੀ ਤੇ ਪੰਜਾਹ ਹਜ਼ਾਰ ਰੁਪਇਆ ਲੱਗਿਆ ਪਿਆ।
ਅੱਛਾ
ਅੱਜ ਵੀ ਤੇਰੀ ਮੈਂ ਗੱਲ ਕਰਾ ਲਾਂ, ਉਹ ਫੜ ਕੇ ਲਈ ਦੀਪਕ।
ਹੂੰ ਅੱਛਾ, ਆਹ ਪੱਠ ਤੇ ਜੀ।
ਹਾਂ, ਤੇ ਜਿਹੜੇ ਬੰਦੇ ਨੇ ਡੇਢ ਡੇਢ ਲੱਖ ਬੱਕਰੀ ਤੇ ਲਾਤਾ, ਉਹ ਕਿਵੇਂ ਗੱਡੀਆਂ ਨਾਲ ਖਰੀਦੂ ਤੇ ਕਿਵੇਂ ਜ਼ਮੀਨਾਂ ਨਾਲ ਖਰੀਦੂ?
ਹਾਂ ਬਾਈ, ਇਹ ਇਹਦੀ ਭੈਣ ਇੱਕ ਦੇਤੀ ਪੰਜਾਹ ਹਜ਼ਾਰ ਦੀ ਮੇਮਣੀ
ਹੂੰ
ਇਹਦੀ ਭੈਣ ਬਾਈ।
ਇੱਕ ਪਾਸੇ ਤਾਂ ਕਹਿ ਦਿੰਦੇ ਆਪਾਂ ਜ਼ਮੀਨਾਂ ਖਰੀਦ ਲਈਆਂ, ਇੱਕ ਪਾਸੇ ਕਹਿ ਦਿੰਦੇ ਇਹਨਾਂ ਚੋਂ ਬਣਦਾ ਕੀ ਆ,
ਕੀ
ਹਾਂਜੀ ਹਾਂਜੀ।
ਦੱਸੋ।
ਆ ਆਪਣੀਆਂ ਵੀਡੀਓ ਰਿਪਲਾਈ ਵੀ ਕਰਦੇ ਆ ਲੋਕ ਹਨਾ, ਵੀ ਕਹਿੰਦੇ ਗੱਡੀ ਮਰੂਤੀ ਦਿੰਦੇ ਹੋਣਗੇ, ਪਰ
ਹਾਂ ਹਾਂ,
ਯਾਰ ਬਾਈ
ਇਹ ਤਾਂ ਆਪਦੇ ਤੇ ਡਿਪੈਂਡ ਕਰਦਾ ਵੀ ਮਰੂਤੀ 'ਚ ਬੈਠਣਾ ਕਿ ਵੱਡੀ ਗੱਡੀ 'ਚ ਬੈਠਣਾ ਗਾ,
ਹੂੰ ਹਾਂਜੀ ਹਾਂਜੀ।
ਜੇ ਪਾ
ਇਹ ਤਾਂ ਆਪਦੇ ਤੇ ਡਿਪੈਂਡ ਕਰਦਾ ਸਾਰੀਆਂ ਗੱਲਾਂ।
ਮਰੂਤੀ ਦਾ ਬਈ ਇੱਕ ਪੱਠ ਵੇਚ ਕੇ ਆ ਜਾਊ, ਬੱਕਰੀਆਂ ਦੀਆਂ ਗੱਲਾਂ ਤਾਂ ਬਹੁਤ ਦੂਰ ਆ।
ਆ ਜੂਗੀ, ਮੈਂ ਕਹਿੰਦੀ ਮਰੂਤੀਆਂ ਤਾਂ ਦੋ ਖੜ ਜਾਣਗੀਆਂ।
ਬਾਈ ਇਹਦੀ ਭੈਣ ਆ ਪੰਜਾਹ ਹਜ਼ਾਰ ਦੀ ਆਪਾਂ ਦੇਤੀ।
ਹਾਂਜੀ।
ਇਹਦੀ ਭੈਣ ਕਹਿੰਦਾ ਸੀ, ਕਹਿੰਦਾ ਜੀ ਆਹ ਵੀ ਦੇਣੀ ਆ ਤਾਂ ਜੋੜੀ ਦਾ ਲੱਖ ਦੇ ਦੇਣਾ।
ਠੀਕ ਠੀਕ ਹੈ।
ਇਹਦੀ ਭੈਣ ਪੰਜਾਹ ਹਜ਼ਾਰ ਦੀ, ਇਹ ਦੋ ਦਿੱਤੀਆਂ ਜੀ ਆਪਣੀ ਘਰ ਦੀ ਪੱਠ ਆ, ਤੇ ਉਹਨੇ ਪੰਜਾਹ ਹਜ਼ਾਰ ਦੀ ਮੇਮਣੀ ਵੇਚੀ ਆ।
ਹੂੰ
ਮੈਂ ਹੁਣ ਵੀ ਗੱਲ ਕਰਾ ਲਾ ਜੀ ਬੰਦੇ ਨੇ ਨਹੀਂ ਤਾਂ।
ਹੁਣ ਵਿੱਚ ਬੱਕਰੀ ਦਸ ਹਜ਼ਾਰ ਦੀ ਹੈ, ਵਿੱਚ ਡੇਢ ਡੇਢ ਲੱਖ ਦੀਆਂ, ਦੋ ਦੋ ਲੱਖ ਦੀਆਂ ਬੰਦਿਆਂ ਨੇ ਖਰੀਦੀਆਂ, ਤੇ ਉਹ ਕਿਵੇਂ ਮੁਕਾਬਲਾ ਕਰਨਗੀਆਂ ਉਹਨਾਂ ਦਾ?
ਹਾਂਜੀ ਹਾਂਜੀ।
ਯਾਰ ਜਿਹਦੇ ਕੋਲੇ
ਹੂੰ
ਨਾ ਤਾਂ ਬੱਕਰੀ ਕੋਈ ਯੋਜਨਾਗਾ,
ਨਸਲਾਂ ਦਾ ਨਸਲਾਂ ਹੀ ਆ।
ਹਾਂਜੀ ਹਾਂਜੀ।
ਅਸਲ ਤਾਂ ਡਿਪੈਂਡ ਨਸਲ ਤੇ ਕਰਦਾਗਾ।
ਹਾਂ।
ਆਹ ਚੱਕਾਂ ਵਾਲੇ ਗੋਲਡੀ ਤੋਂ ਲਈ ਸੀ ਸ਼ੇਰੀ ਬੱਕਰੀ।
ਆਪਾਂ ਇਹ ਕਹਿੰਦੇ ਆਂਗੇ ਹਰੇਕ ਭੈਣ ਭਾਈ ਨੂੰ ਵੀ ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ ਆਪਦੇ ਸ਼ੌਂਕ ਨਾ ਛੱਡੋ, ਆਪਦੇ
ਹਾਂਜੀ।
ਯਾਰ ਲੋਕਾਂ ਨਾਲ ਯਾਰ ਜਿਹਨੇ ਗਲਤ ਕਮੈਂਟ, ਆਪਾਂ ਉਹਦੇ ਮਗਰ ਥੋੜੋ ਲੱਗਣਾ ਤੇ ਗਾਲਾਂ ਕੱਢ ਜੇ।
ਸ਼ੌਂਕ ਪਾਲੋ। ਹਾਂ,
ਹੂੰ
ਆਹ ਚੱਕਾਂ ਵਾਲੇ ਗੋਲਡੀ ਤੋਂ ਬੱਕਰੀ ਲਈ ਸੀ ਬਾਈ ਮੈਂ ਜੋੜੀ ਪੰਜਾਹ ਹਜ਼ਾਰ ਦੀਆਂ ਪੱਠਾਂ, ਇਹ ਉਹਨਾਂ ਦੀ ਪੱਠ ਆ, ਉਹਦੇ ਪਿਛੋਕਾ ਨਾ ਲਸਣ ਨਿਸ਼ਾਨੀ ਆ ਗੋਲਡੀ ਦੀਆਂ ਬੱਕਰੀਆਂ ਦੀ।
ਠੀਕ ਹੈ।
ਇੱਕ ਉਹ ਫਿਰਦੀ ਆ ਉਹਨਾਂ ਨਾਲ ਦੀ ਪੱਠ ਉਹ ਸੇ।
ਚੱਕਾਂ ਤੋਂ ਆ ਮੁੰਡਾ, ਇੱਕ ਉਹ ਫਿਰਦੀ ਉਹਦੀ ਛੋਟੀ ਭੈਣ, ਇੱਕ ਆਹ ਫਿਰਦੀ ਆ।
ਹੂੰ
ਇਹ ਜਿੰਨਾ ਚੱਕ ਆਹ ਲਸਣ ਆ, ਪਤਾ ਗੋਲਡੀ ਨੂੰ ਵੀ ਆ, ਜਿਹਦੇ ਜਿਹਦੇ ਕੋਲੇ ਉਹਦੀਆਂ ਬੱਕਰੀਆਂ ਉਹਨਾਂ ਨੂੰ ਵੀ ਆ, ਹੋਰਾਂ ਨੂੰ ਨਹੀਂ ਪਤਾ। ਅੱਜ ਤੈਨੂੰ ਵੀਡੀਓ ਹੀ ਦੱਸਣਗੇ ਵੀ ਵਾਕਈ ਬੱਕਰੀ ਆਹ ਇਹ ਦੋਨੇ ਗੋਲਡੀ ਵਾਲੀਆਂ ਬੱਕਰੀਆਂ ਦੀ ਆ।
ਹੂੰ।
ਆਪਾਂ ਲੱਖਾਂ 'ਚ ਨਹੀਂ ਦਿੰਦੇ ਇਹ ਪੱਠਾ।
ਠੀਕ ਹੈ, ਠੀਕ ਹੈ ਬਾਈ।
ਇਹਦਾ ਭਰਾ ਤਾਂ ਲੈ ਗਿਆ ਨਾ ਆਪਾਂ ਤੀਹ ਹਜ਼ਾਰ ਦਾ ਇਹਦਾ
ਹੂੰ, ਇਹਦਾ
ਹੂੰ।
ਇਹਦਾ ਭਰਾ ਤਾਂ ਲੈ ਗਏ।
ਭਰਾ ਲੈ ਗਏ।
ਤੇ ਇਹਦਾ ਇਹਦਾ ਭਰਾ ਗੋਲਡ ਕੋਈ ਲੈ ਗਿਆ।
ਇਹਨਾਂ ਚੋਂ ਬਈ ਹੁਣ ਬੱਚਿਆਂ ਚੋਂ ਕੋਈ ਸੇਲ ਹੈਗਾ ਆਪਣੇ ਕੋਲੇ?
ਨਾ ਵੀਰੇ,
ਨਾ ਨਾ ਨਾ।
ਨਹੀਂ ਵੇਚਦੇ ਇਹਨਾਂ ਚੋਂ?
ਕੋਈ ਨਹੀਂ ਹੈ। ਆ ਆ ਆਪਣੇ ਬੋਕ ਦੀ ਬੱਟ ਸੀ ਲੈ ਉਧਰ ਜਿੱਦੇ ਬਣਾਈ ਸੀ ਉਹਦੇ ਸੂਈ ਲੈ ਆਹ।
ਹਾਂ, ਜਦੋਂ ਆਪਾਂ ਵੀਡੀਓ ਬਣਾਈ ਸੀ ਉਦੋਂ ਜਨਮ ਹੋਇਆ ਸੀ।
ਇਹਦੇ ਨਾਲ ਬੰਦੇ ਨੇ ਇੱਕ ਤਾਂ ਐ ਕਿਹਾ ਕਿ ਜਿੰਨੇ ਕਹੇ ਉਨੀ ਦੇ, ਇਹ ਦੇ ਦੇ। ਮੈਂ ਕਿਹਾ ਇਹ ਨਹੀਂ ਦੇ।
ਠੀਕ ਹੈ ਜੀ।
ਹੂੰ।
ਦੇਖ ਲੈ ਨੱਕ ਮੂੰਹ ਇਹਦਾ।
ਇਹ ਵੀ ਦੱਸਿਓ ਬਈ ਕਿਹੜੀ ਲਾਈਨ ਦਾ ਇਹ?
ਇਹ ਬਾਈ ਯਾਰ ਆਪਾਂ ਸਫੀ ਤੋਂ ਲੈਂਦਾ ਸੀ, ਕਲ ਸਿੰਘ ਵਾਲੇ ਸਫੀ ਤੋਂ, ਜਿਨ੍ਹਾਂ ਦਾ ਬੱਚਾ ਹੀ ਚੱਕਿਆ ਸੀ ਆਪਾਂ।
ਠੀਕ ਹੈ ਬਾਈ, ਠੀਕ ਹੈ ਬਾਈ।
ਹੁਣ ਇਹ ਖੂਨ ਬਦਲਣਾ ਇਹਨਾਂ ਦਾ।
ਇਹ ਇਹ ਜਮਾ ਚੁੰਗਣੀ ਤੇ ਪਾਲਿਆ ਹੋਇਆ ਹੈਗਾ।
ਅੱਛਾ,
ਜਮਾ ਜੀ ਬੱਕਰੀ ਦਿਖਾਈ
ਹਾਂ,
ਹਾਂ, ਅਸੀਂ
ਸੀ।
ਬੱਕਰੀ ਇਹਨੂੰ।
ਅਸੀਂ ਜਦੋਂ ਪਹਿਲੀ ਵਾਰ ਆਏ ਸੀਗੇ ਜੀ
ਹਾਂ,
ਹਾਂ,
ਤੇ ਉਦੋਂ ਇਹ ਛੋਟਾ ਜਿਹਾ ਪੰਜ ਛੇ ਦਿਨਾਂ ਦਾ ਸੀਗਾ
ਉਦੋਂ ਪੰਜ ਛੇ ਦਿਨਾਂ ਦਾ ਚੱਕ ਲਿਆਂਦਾ ਸੀਗਾ।
ਹਾਂ, ਇੱਥੇ ਬੈਠ ਬਾਈ ਨੇ ਚੱਕਿਆ ਹੀ ਨਾ
ਇੱਥੇ, ਉਦੋਂ ਆ
ਹਾਂ,
ਹੁਣ ਸਰ ਕੁਛ ਨਹੀਂ ਬਾਈ ਇੱਥੇ
ਪਾਇਆ ਨਹੀਂ ਸੀਗਾ ਆਪਾਂ।
ਨਹੀਂ ਕੁਛ ਨਹੀਂ ਸੀ ਪਾਇਆ, ਕਾਗਜ਼ ਪਾਇਆ ਹੋਇਆ ਸੀ ਵੀਰੇ ਉਦੋਂ।
ਤਰਪਾਲ ਬਾਈ ਤਰਪਾਲ ਥੱਲੇ ਬੈਠਾ ਸੀ ਤੇਰੇ ਨਾਲ।
ਹੂੰ।
ਬਾਈ ਨੇ ਹੁਣ ਸਰ ਕੀ ਕਿਹਾ?
ਹਾਂ, ਅਸੀਂ ਇਹ ਚੱਕ ਲਿਆ ਸੀ ਮੇਮਣਾ।
ਕਹਿੰਦਾ ਉਹ ਮੇਵਣਾ ਦੇਣਾ। ਮਾਇਆ ਖੈਰ ਬਾਈ ਤਾਂ ਉਹੀ ਲੱਗਦੇ ਬੁੱਝਰ ਜੇ ਤੇ ਮੇਵਣਾ ਸਿਰਾ ਚੱਕ ਲਿਆ ਕੇ
ਹਾਂ,
ਹੂੰ।
ਠੀਕ ਹੈ ਬਾਈ।
ਆ ਦੇ। ਇਹ ਬਾਈ ਹੁਣ ਤੂੰ ਦੇਖੀ, ਇਹ ਰਹਿਣਗੇ ਤਾਂ ਹੱਡੀ ਬਦਲੀ ਦੇ, ਪਰ ਸਫੀ ਦੀਆਂ ਬੱਕਰੀਆਂ ਬਹੁਤ ਚੰਗੀਆਂ
ਚੰਗੀਆਂ ਬਾਈ ਦੀਆਂ।
ਹੂੰ, ਨਾਗਰੀਆਂ ਡੱਬੀਆਂ।
ਲਾ ਨਾਉ ਚੱਲਦਾ ਯਾਰ ਉਹਨਾਂ ਦਾ।
ਨਾ ਲਾਲ।
ਕੱਲ ਬਾਘ ਆ ਹੋ ਗਿਆ, ਸਫੀ ਹੋ ਗਿਆ, ਬਹੁਤ ਚੰਗੇ ਜਾਨਵਰ ਆ ਇਹ।
ਹੂੰ।
ਹੁਣ ਇਹਨਾਂ ਦਾ ਖੂਨ ਬਦਲਣਾ ਇਹਨਾਂ ਨਾਲ ਇਹਦਾ ਇਹਦਾ ਤਾਂ ਲਿਆਂਦਾ ਹੋਇਆ।
ਠੀਕ ਹੈ ਜੀ।
ਹੁਣ ਜਿੱਦੇ ਆਹ ਪੈ ਗਏ ਨਾ ਇਹਨਾਂ ਦੇ, ਉੱਥੇ ਦੇਖੀ ਵੀ ਗੱਲਾਂ ਗੱਡੀਆਂ ਆਉਂਦੀਆਂ ਮਗਰ ਕਿ ਨਹੀਂ ਆਉਂਦੀਆਂ।
ਹੂੰ।
ਦੇਖ ਇਹਦੇ ਨਾਲ
ਹਾਂਜੀ, ਠੀਕ ਹੈ ਬਾਈ।
ਖੂਨ ਬਦਲੀ ਕਰਨੀ ਇਹਨਾਂ ਦੀ।
ਕਿੰਨੇ ਟਾਈਮ ਦਾ ਹੋ ਗਿਆ ਬੱਚਾ ਬਾਈ ਇਹ?
ਇਹ ਹੁਣ ਹਾਂ, ਚਾਰ ਮਹੀਨੇ ਹੋ ਗਏ।
ਚਾਰ ਮਹੀਨਿਆਂ ਦਾ ਵੀਰੇ, ਚੌਥਾ ਮਹੀਨਾ ਲੱਗਿਆ ਹੋਇਆ ਇਹਨੂੰ ਵੀ। ਨਹਾਣੋ ਹਾਣੂ ਹੀ ਆ ਬਸ ਇਹ ਸਾਰੇ, ਪੱਠਾਂ ਪੁੱਠਾਂ ਸਾਰੇ ਬੱਕਰੇ ਹਾਣੋ ਹਾਣੀ ਆ।
ਠੀਕ ਹੈ ਜੀ,
ਇਹ ਵੀ ਚੌਥਾ ਚੌਥਾ ਮਹੀਨਾ ਇਹਨਾਂ ਨੂੰ ਲੱਗ ਗਿਆ, ਚੌਥਾ ਮਹੀਨਾ ਹੀ ਇਹਨੂੰ ਲੱਗਿਆਗਾ।
ਠੀਕ ਹੈ ਜੀ।
ਬੱਕਰਾ ਜਮਾ ਮਾਂ ਤੋਂ ਬਿਨਾਂ ਪਾਲਿਆ, ਦੇਖ ਲਓ ਚੁੰਗਣੀ ਤੇ।
ਜਮਾ ਸੀ ਦਿਨਾਂ ਦੇ ਚੱਕ ਉਹ ਤੀਜਾ ਦਿਨ ਹੋ ਗਿਆ
ਹੂੰ।
ਦਿਨਾਂ ਤੇ ਤਿੰਨ ਦਿਨ ਹੋਏ ਸੀ ਬੱਕਰੀ ਨੂੰ ਸੂਈ ਨੂੰ ਚੱਕ ਲਿਆਂਦਾ ਸੀ ਉਹਦੇ।
ਜੀ।
ਆਪਾਂ ਦੇਖਿਆ ਜੀ ਜਦੋਂ ਬੱਚਾ ਛੋਟਾ ਘਰੇ ਲਿਆਉਣੇ ਆ ਹਨਾ, ਜ਼ਿਆਦੇ ਖੁਰਾਕ ਇਹਦੀ ਦੇ ਨੇ ਤਾਂ ਵੀ ਮੋਕ ਲੱਗ ਜਾਂਦੀ ਆ, ਕਈ ਖੁਰਾਕ ਘੱਟ ਜਾਂਦੀ ਆ, ਲੋਈ ਪਾੜਨ ਲੱਗ ਜਾਂਦੇ ਆ। ਥੋੜਾ ਜਿਹਾ ਤਰੀਕਾ ਦੱਸੋ ਵੀ ਕਿਵੇਂ ਤੁਸੀਂ ਤਿਆਰ ਕਰਦੇ ਹੋ ਸਵੇਰ ਤੋਂ ਸ਼ਾਮ ਤੱਕ।
ਵੀਰੇ ਜਦੋਂ ਆਪਾਂ ਨੇ ਲੈ ਆਂਦਾ ਕੋਈ ਮੇਮਣਾ, ਉਹਨੂੰ ਦੁੱਧ ਜਿੰਨਾ ਉਹ ਪੀਂਦਾ ਝੱਲਦਾ ਉਹਨੂੰ ਸਾਰੇ ਹੀ ਦੇਵੋ।
ਹੂੰ। ਅੱਛਾ,
ਜਿੰਨਾ ਉਹ ਮਾਂ ਦੇ ਥੱਲੇ ਪੀਂਦਾ ਗਾ ਦੁੱਧ, ਜਦੋਂ ਉਹ ਖੁਦ ਹੀ ਖੁਦ ਛੱਡ ਕੇ ਪਰੇ ਹੋ ਗਿਆ, ਉਹਨਾਂ ਜੇ ਦੁੱਧ ਪਿਆਈ ਜਾਵਾਂਗੇ ਉਹਨੂੰ ਜਮਾ ਪੂਰੀ ਵਧੀਆ ਗਰੋਥ ਕਰਨਗੇ। ਜੇ ਆਪਾਂ ਨੇ ਐਂ ਕਰਤਾ ਕਿਤੇ ਘੱਟ ਪਿਆ ਤਾਂ ਕਿਤੇ ਵੱਧ ਪਿਆ ਤਾਂ ਫੇਰ ਮੋਕ ਲੱਗੂਗੀ।
ਠੀਕ ਹੈ ਜੀ। ਅੱਛਾ, ਇੱਕੋ ਜਿਹਾ ਰੱਖੋ ਰੂਟੀਨ ਨੂੰ।
ਇੱਕੋ ਜਿਹਾ ਰੱਖੋ ਰੂਟੀਨ। ਜੇ ਤਾਂ ਇੱਕ ਸਟਾਰਟ ਕਰਤੀ ਚੁੰਗਣੀ, ਜਿਵੇਂ ਛੋਟਾ ਮੇਮਣਾ ਗਾ, ਸੁਬਾਹ ਇੱਕ ਚ ਪਿਆਤੀ, ਸ਼ਾਮ ਨੂੰ ਇੱਕ ਪਿਆਤੀ, ਜਮਾ ਸਹੀ ਰਹੂ।
ਹੂੰ। ਹਾਂਜੀ,
ਫਿਰ ਉਹਨੂੰ ਡੇਢ ਕਰ ਦੋ, ਫਿਰ ਉਹਨੂੰ ਦੋ ਕਰ ਦੋ, ਫਿਰ ਜਿੰਨਾ ਚੱਲਦਾ ਓਨਾ ਹੀ ਪਿਆਵੋ।
ਠੀਕ ਹੈ ਜੀ। ਠੀਕ ਹੈ ਵੀ ਪਾਈਆ ਤੋਂ ਸ਼ੁਰੂ ਕਰ ਲਓ, ਦੋ ਸੌ ਐਮ ਐਲ ਤੋਂ।
ਹਾਂ, ਇਹ ਨਹੀਂ ਹੈਗਾ ਵੀ ਆਪਾਂ ਨੇ ਉਹੀ ਗੱਲ ਨੂੰ ਕਿਤੇ ਇੱਕ ਪਿਆਤੀ ਕਿਤੇ ਦੋ ਪਿਆਤੀਆਂ, ਫਿਰ ਤਾਂ ਮੋਕ ਲੱਗੂ ਲੱਗੂ।
ਹਾਂ, ਲੱਗੂਗੀ। ਠੀਕ ਹੈ ਜੀ।
ਹਾਂ, ਇਹ ਚੀਜ਼ਾਂ ਨੇ।
ਦੇਖੋ ਜੀ, ਆਹ ਇੱਕ ਬੱਚਾ ਡੱਬੇ ਰੰਗ 'ਚ ਹਨਾ, ਇਹ ਵੀ ਬਹੁਤ।
ਅਸੀਂ ਉਦੋਂ ਗਾਹਾਂ ਦੇਖੋ ਦਵਾਈ ਦਾ ਹੁੰਦਾ ਹਨਾ, ਦਵਾਈ ਜ਼ਰੂਰ ਦੇਣੀ ਚਾਹੀਦੀ ਹੈ।
ਹਾਂਜੀ।
ਲੀਵਰ ਟੌਨਿਕ ਦਵਾਈ ਜ਼ਰੂਰ ਸਟਾਰਟ ਰੱਖੋ ਇੱਕ ਮਟੱਪਾਂ ਦੀ,
ਇੱਕ ਇੱਕ ਜੰਮਣ ਗੁੱਟ
ਠੀਕ ਹੈ ਜੀ।
ਇੱਕ ਜੰਮਣ ਗੁੜਤੀ, ਪੰਜ ਸੱਤ ਦਿਨ ਜੰਮਣ ਗੁੜਤੀ ਜ਼ਰੂਰ ਪਿਆਓ।
ਉਹਦੇ ਨਾਲ ਹਾਜ਼ਮਾ ਠੀਕ ਰਹਿੰਦਾ ਹਨਾ ਜੀ।
ਹਾਂ, ਹਾਜ਼ਮਾ ਸਹੀ ਰਹਿੰਦਾ।
ਅਸੀਂ ਜਦੋਂ ਸੂ ਪੈਂਦੇ ਪਹਿਲਾਂ ਜੰਮਣ ਗੁੜਤੀ ਪਿਆਉਣੀ ਆ
ਦੇਣੀ ਦੇਣੀ ਆ।
ਬੱਚਿਆਂ ਨੂੰ।
ਆ ਹੁਣ ਜਿਹੜੇ ਦੋ ਮੇਮਣੇ ਬੈਠੇ ਆਪਣੇ ਪਿੰਜਰੇ 'ਚ ਦੇਖ ਲੈ, ਇਹਨਾਂ ਨੂੰ ਆਦਤ ਹੀ ਹੈ, ਜੇ ਜੰਮਣ ਗੁੜਤੀ ਪੀਣਗੇ ਤਾਂ ਦੁੱਧ ਪੀਣ ਲੱਗਦੇ ਹੈਗੇ।
ਅੱਛਾ ਜੀ।
ਬਸ ਇਹਨਾਂ ਨੂੰ ਪਤਾ ਨਹੀਂ ਕੀ ਆਦਤ ਹੀ ਪੈ ਗਈ ਇਹਨਾਂ ਨੂੰ। ਆਲਾ ਕਹਿੰਦਾ ਘਿਓ ਆਗਾ, ਪਿੰਡਾ ਦਿਖਾਤਾ, ਮਲਾਈ ਵਰਗੇ ਆਏ ਆ, ਆਏ ਨਿਕਲਦੇ ਆ ਮੱਖਣ।
ਠੀਕ। ਹਾਂ, ਫੇਰ ਨਿਕਲਦੇ ਆ।
ਬੈਠਾ ਨਾ ਮੱਖਣ ਵਰਗਾ ਬੱਕਰਾ, ਉਹੀ ਗੱਲ ਅੰਗੂ ਅਗਲਾ ਕਹਿੰਦਾ ਤਾਂਗਾ।
ਸਹੀ ਗੱਲ ਹੈ।
ਆਹ ਲੈ ਜੀ ਵੀ
ਚਲੋ ਉਹ
ਇਹ ਕਿੰਨੇ ਦਿਨਾਂ ਦੇ ਹੋ ਗਏ ਬੱਚੇ ਇਹ?
ਇਹ ਵੀਰੇ ਅੱਜ ਪੰਜ ਸੱਤ ਕੁ ਦਿਨਾਂ ਦੀ ਆ, ਆਪਣੇ ਬੋਕ ਦਾ ਰਿਜ਼ਲਟ ਆ ਇਹ ਆਪਣਾ ਉਹ।
ਪੰਜ ਸੱਤ ਦਿਨਾਂ ਦਾ ਬੱਕਰਾ। ਹਾਂ, ਤੇ
ਜਿਹੜਾ ਚਿੱਟੇ ਮੂੰਹ ਵਾਲਾ?
ਹਾਂ, ਉਹ ਵੱਡਾ ਬੋਕ ਨਹੀਂ ਖੜਾ ਆਪਣਾ, ਇਹ
ਮੇਮਣੇ ਇਹਦੇ
ਹਾਂਜੀ।
ਉਹ ਹੈ ਚੈਨੇ ਵਾਲੇ ਬੱਕਰਿਆਂ ਚੋਂ ਆ ਬੱਕਰਾ ਰੱਖਿਆ ਹੋਇਆ।
ਜਿੱਦੇ ਸੂਈ ਆ ਨਾ ਬੱਕਰੀ, ਅਸੀਂ ਸ਼ੌਂਕ ਸ਼ੌਂਕ ਨਾਲ ਉਹੀ ਵੀਡੀਓ ਪਾਤੀ, ਇਹ ਬੱਚਾ ਵਿਕ ਗਿਆ ਬਈ।
ਹੂੰ।
ਇਹਦਾ ਵੀਰੇ ਸੇਲ
ਅੱਛਾ,
ਹਾਂ,
ਹੋਇਆ ਹੋਇਆ ਬੱਚਾ।
ਵੇਖਿਆ।
ਸੇਲ ਹੋ ਗਿਆ।
ਆ ਬੱਚਾ ਜੇ ਕਿਸੇ ਭਰਾ ਨੇ ਸ਼ੌਂਕ ਵਾਲੇ ਨਾਲ
ਆਹ ਦੇ
ਜਿਹਨੇ ਕਿਤੇ ਪਾਲਣ ਨੂੰ ਲੈਣਾਗਾ ਕਿਸੇ ਨੇ, ਬਹੁਤ ਸੋਹਣਾ ਬੱਕਰਾ ਗਾ।
ਇਹ ਵੀ ਬੱਕਰਾ ਹੀ ਹੈ ਜੀ। ਨੱਕ ਨੁੱਕ ਬਹੁਤ ਸੋਹਣਾ ਕੱਢੂਗਾ ਜੀ।
ਹਾਂ।
ਯਾਰ, ਆਹ ਦੇਖ, ਹੈ ਇਹਨਾਂ ਦੇ ਐ ਜਦੋਂ ਮਾਵਾਂ ਦੇ ਪਿੰਡੇ ਆ ਬਰੀਕੀ,
ਹੂੰ,
ਹੂੰ।
ਇਹਨਾਂ ਦੇ ਕਿਵੇਂ ਨਾ ਹੋਣਗੇ ਦੇਖ।
ਆ ਜਾਣਗੀਆਂ ਬੱਕਰੀਆਂ ਦੀ ਮਾਂ ਵੀ ਦਿਖਾਵਾਂਗੇ, ਪਿਓ ਤੁਹਾਨੂੰ ਪਤਾ ਹੀ ਹੈਗਾ ਹੁਣ ਆਪਣਾ ਵੱਡਾ
ਤੇ
ਹਾਂਜੀ ਹਾਂਜੀ।
ਭੂਰਾ ਗਾ।
ਉਹਦੇ ਵੀ ਲਾਵਾਂਗੇ ਨਹੀਂ ਵੀਡੀਓ ਆਪਾਂ।
ਹਾਂ, ਤੇ ਦਿਖਾਵਾਂਗੇ ਆਪਣੇ ਬੱਕਰੇ ਦੀ ਸਵਾਈ ਹੈ ਇਹ ਵੀ।
ਠੀਕ ਹੈ ਜੀ। ਜਿਹੜੇ ਆ ਵੱਡੇ ਬੱਚੇ ਇਹਨਾਂ ਚੋਂ ਕੋਈ ਆਪਣਾ ਸੇਲ ਨਹੀਂ ਹਨਾ ਜੀ?
ਇਹਨਾਂ ਚੋਂ ਨਹੀਂ ਕੋਈ, ਇਹਨਾਂ ਚੋਂ ਕੋਈ ਸੇਲ ਨਹੀਂ ਹੈਗਾ।
ਲਓ ਬਈ, ਬਾਕੀ ਅੱਗੇ ਬਈ ਬੱਕਰੀਆਂ ਕਦੋਂ ਸੂਣਗੀਆਂ ਆਪਣੀਆਂ?
ਬਸ ਸੂਈ ਜਾਂਦੀਆਂ ਬਈ, ਜਿਵੇਂ ਆਹ ਸੂਪੀ ਬਸ ਮੰਗਰੀ, ਹੁਣ ਇੱਕ ਹੋਰ ਪੱਠ ਸੂਣ ਵਾਲੀ ਹੈਗੀ।
ਠੀਕ ਹੈ ਜੀ। ਬਾਹਰ ਲੈ ਆ ਬਾਈ। ਕਿੰਨੇ ਦੰਦ ਹੋ ਗਿਆ ਬੱਕਰਾ ਇਹ?
ਇਹ ਬਾਈ ਦੋ ਦੰਦ ਆ।
ਦੋ ਦੰਦ ਹੋ ਗਿਆ।
ਹਾਂ, ਪੂ- ਪੂਰੇ ਦੋ ਦੰਦ ਆ ਦੋਨੇ ਹੀ।
ਠੀਕ ਹੈ ਬਾਈ। ਕੱਦ ਕੁੱਦ ਵੀ ਸੋਹਣਾ ਕਰ ਗਿਆ ਬਾਈ ਹਨਾ।
ਮੈਂ ਕਹਿੰਦਾ ਯਾਰ ਹਾਂ, ਕੱਦ ਦਾ ਇਹ ਕਰਨਾ ਹੈ ਤਾਂ ਕਿਹੜਾ ਕੱਦ ਆ ਯਾਰ।
ਹਾਂ, ਇਹ ਤਾਂ ਬਣੂਗਾ ਬਾਈ।
ਹੈ ਤਾਂ ਬੱਕਰਿਆਂ ਨੇ ਕਰਨਾ ਹੀ ਆ ਤਾਂ ਇਹ ਚ।
ਇਹ ਚੈਣੇ ਵਾਲੇ ਬੋਕਦੇ ਆ ਦੋਨੇ
ਹਾਂ
ਇਹ ਬਾਈ ਬੱਕਰੇ ਚੈਣੇ ਵਾਲੇ ਦੇ ਆ
ਬਾਈ?
ਹਾਂ,
ਠੀਕ ਹੈ।
ਬੱਕਰੀਆਂ।
ਆਪਣੀਆਂ ਦੇ ਭੂਰੀਆਂ ਦੇ
ਇਹਦੀ ਮਾਂ ਕਿਹੋ ਜੀ ਸੀਗੀ ਬਾਈ?
ਇਹਦੀ ਲਾਲ ਲਾਲ ਸ਼ੇਰੀ ਬੱਕਰੀ ਆ, ਲਾਲ ਡੱਬੀ।
ਠੀਕ ਹੈ ਜੀ।
ਇਹੋ ਜਿਹੀ ਕੋਈ ਆ।
ਇਹ ਬਾਈ ਆਹ ਦੇਖ ਇਹਦਾ ਰਿਜ਼ਲਟ,
ਤੇ ਆ ਅੱਛਾ, ਇਹਦਾ ਰਿਜ਼ਲਟ ਵੀ ਆ ਗਿਆ।
ਹੂੰ
ਆਹ ਬੱਚਾ ਇਹਦਾ
ਆ ਬਾਈ।
ਅੱਛਾ, ਜਮਾ ਉਹਦੇ ਵਰਗਾ ਸੂਆ ਹਨਾ।
ਹਾਂ ਦੇਖ ਆਲਾ ਕਹਿਣਾ ਇਹ ਆ ਜਮਾ ਬੱਕਰੀ
ਪਹਿਲੀ ਝੋਲੀ,
ਠੀਕ ਹੈ ਬਾਈ।
ਲੈ ਗੋਡੇ ਗੋਡੇ ਦੇਖ
ਦੇਖ ਲੈ ਹੱਡ ਉਧਰੋਂ ਬੱਕਰੇ ਦੇ।
ਹੂੰ।
ਲੈ ਕਹਿ ਲੈ
ਇਹਦਾ ਹੁਣ ਪਹਿਲੀ ਦਾ ਕੀ ਹੁੰਦੀ ਆ, ਤੂੰ ਦੇਖੀ ਬੱਕਰੇ ਨੇ ਸੂਣਾ ਰਿਕਾਰਡ ਤੋੜ ਜੇ
ਦੇਣਿਆ ਬਾਈ।
ਠੀਕ ਹੈ ਜੀ।
ਆਦਾ ਹੁਣ ਸੇਲ ਹੋਇਆ ਵੇ ਇਹਦਾ।
ਆਪਾਂ ਨੂੰ ਖਾਸ ਕਰਕੇ ਨਾ ਫੋਨ ਕਰੇ।
ਅੱਛਾ, ਵਿਕਿਆ ਹੋਇਆ ਬੱਚਾ ਇਹ।
ਹਾਂ, ਉਹ ਇਹਦੇ ਨਾਲ ਦਾ ਬੱਚਾ
ਇਹ ਹੁਣੇ ਇੱਕੀ ਤਰੀਕ ਨੂੰ ਲੈ ਕੇ ਜਾਣਾ ਵੀਰੇ, ਇਹਦਾ ਵਿਕਿਆ ਹੋਇਆ।
ਆਹ ਬੱਕਰੇ ਨੇ ਸੂਣਾ, ਦੇਖੀ ਜੇ ਇਹੋ ਜਿਹੀਆਂ ਚੀਜ਼ਾਂ।
ਆ ਦੇਖ ਲੈ ਪੱਠਾ ਆਲਾ ਕਹਿੰਦਾ
ਹੂੰ।
ਆਹ ਪੱਠਾ ਵਰਗੇ
ਸੁਣਿਆ ਇਹਨੇ ਜਿੱਦੇ ਦਿੱਤੀਆਂ ਪੱਠਾਂ।
ਬਾਈ ਟੇਢਾ ਕਰਕੇ ਠੱਲੀ ਨੂੰ ਮਾੜਾ ਦਿਖਾ ਕੇ ਹਨਾ।
ਲੈ
ਆਹ ਦੇਖੋ ਬਈ, ਇਹ ਚੈਣੇ ਵਾਲੇ ਬਰੀਡਰ ਦਾ ਬੱਕਰਾ ਇਹ, ਤੇ ਰੰਗ ਵੀ ਜਮਾ ਉਹਦੇ ਵਰਗਾ ਹੀ ਆ। ਇਹ ਵੀ ਬਈ ਕਿੰਨੇ ਦੰਦ ਹੋ ਗਿਆ?
ਇਹ ਵੀ ਬਾਈ ਦੋ ਦੰਦ ਆ,
ਹਾਂ, ਦੋ ਦੰਦ ਦਾ ਬੱਕਰਾ
ਠੀਕ ਹੈ ਜੀ। ਇੱਕੋ ਜਿਹੀ ਉਮਰ ਆ ਦੋਨਾਂ ਦੀ।
ਜਮਾ ਇੱਕੋ ਹਾਣੋ ਹਾਣੀ ਆ। ਇੱਕ ਬਾਈ ਇਹਦੀ ਬਾਈ ਬੱਕਰੀ ਪੂਰੀ ਆ, ਆਹ ਪੱਠਾ ਵਰਗੀ ਉਹੀ ਜੀ ਜਿਹੜੀ ਬੱਟ ਉਹ ਇਹ ਪਹਿਲੀ ਝੋਲੀ ਦਾ, ਉਹ ਪੱਠਾਂ ਦੂਜੀ ਝੋਲੀ ਦੀਆਂ।
ਇਹਦੀ ਮਾਂ ਕਿਹੋ ਜੀ ਸੀਗੀ ਬਈ? ਅੱਛਾ। ਠੀਕ। ਅੱਛਾ ਬਈ, ਬਹੁਤ ਸੋਹਣਾ ਬਈ ਨੱਕ ਨਕੌੜੇ ਦਾ, ਹੱਡਾਂ ਪੈਰਾਂ
ਹਾਂ, ਇਹ ਉਹ ਪੱਠਾਂ ਦਾ ਭਰਾ ਹੀ ਆ।
ਲੈ ਨੱਕ ਦਾ ਯਾਰ ਬਾਈ ਡੇਰੇ ਦੂਰ ਆ, ਲੈ ਇਦੂ ਦਾ ਨੱਕ
ਦਾ। ਹੂੰ।
ਰੱਬ ਦਾ ਨਾਮ ਆ ਦੇਖ।
ਦੇਖੋ ਬਈ, ਕਰੋ ਚੈੱਕ ਬਈ।
ਬੱਕਰੇ ਹਿੱਕ ਉੱਕ ਯਾਰ ਦੇਖ ਲੈ, ਗੋਡਿਆਂ ਤੋਂ ਹਿੱਕ ਤੋਂ।
ਹੂੰ ਬਾਈ ਕੀ ਖੁਰਾਕ ਪਾਉਣੇ ਹੁੰਦੇ ਹੋ ਬੱਕਰੇ ਨੂੰ ਹੁਣ?
ਬੱਕਰਿਆਂ ਦਾ ਬਾਈ ਯਾਰ ਪਹਿਲਾਂ ਤਾਂ ਪਿਆ ਦੁੱਧ ਬਹੁਤ, ਹੁਣ ਤਾਂ ਗਾਂ ਸੂਣ ਵਾਲੀ ਆ, ਹੁਣ ਤਾਂ ਆਹ ਮੱਕੀ ਹੋ ਗਈ, ਛੋਲੇ ਤੇ
ਹੂੰ
ਸੋਇਆਬੀਨ, ਬਸ ਆਹੀ ਪਾਉਂਦੇ ਆ।
ਠੀਕ ਹੈ। ਪਹਿਲਾਂ ਦੁੱਧ ਬਹੁਤ ਪਿਆ ਇਹਨਾਂ ਨੂੰ ਬੱਠਲ 'ਚ ਨਾ, ਤੂੰ ਲੈ ਕੇ ਉੱਥੇ ਆ ਜੀ, ਇਹਨਾਂ ਨੇ ਉਕੜਾ
ਹੂੰ
ਲਾ ਲੈਣੀਆਂ ਸੀ,
ਠੀਕ ਹੈ।
ਅਸੀਂ ਬੱਠਲ 'ਚ ਵੱਧ ਪਿਆ।
ਲਿਆਉਂਦੇ ਆ ਦੁੱਧ
ਦੋਨੇ ਬਾਈ ਜਮਾਂ ਇੱਕੋ ਜਿਹੇ ਬੱਕਰੇ ਆ, ਇੱਕੋ ਜਿਹੇ weight ਹੋਊਗਾ ਹਨਾ।
ਹੁਣ ਇਹਨਾਂ ਦੀਆਂ ਲੱਗੀਆਂ ਬੱਕਰੀਆਂ ਸੂਣੀਆਂ ਬਾਈ, ਇੱਕ ਤਾਂ ਥੋੜੇ ਦਿਨਾਂ ਨੂੰ ਪੜ ਜਾਊਗੀ ਤੇ ਦੂਜੀਆਂ ਸੂਣੀਆਂ ਕੱਤੇ 'ਚ।
ਹੂੰ ਠੀਕ ਹੈ ਬਾਈ।
ਬੱਕਰੀਆਂ ਤੂੰ ਉਹਦੇ ਦੇਖੀ ਰਿਜ਼ਲਟ ਕੀ ਆਉਂਦਾ।
ਇਹਨਾਂ ਦਾ।
ਲਓ ਬਾਈ ਕਰੋ ਚੈੱਕ।
ਦਸ ਬੱਕਰੀਆਂ ਸੂਣ ਵਾਲੇ
ਇਹਨਾਂ ਬੱਕਰੀਆਂ
ਖੁਸ਼ੀ ਹੋ ਜਾਂਦਾ ਨਾ
ਲੋਕ
ਹਾਂਜੀ ਹਾਂਜੀ।
ਜੇ ਸਬਰ ਰੱਖਾਂਗੇ ਤਾਂ।
ਆਹ ਦੇ ਇੱਕ ਤਾਂ
ਜੇ ਹੁਣ ਲਾਈਫ ਮਗਰੋਂ ਪਹਿਲਾਂ ਪੁੱਛਣ ਲੱਗ ਜਾਂਦੇ ਆ, ਮੇਮਣੇ ਕਿੰਨੇ ਦਊਗੀ, ਕਦੋਂ ਸੂਗੀ, ਉਹ ਬੰਦਾ ਫਿਰ
ਹੂੰ
ਇੱਧਰ ਇਹ ਦੇਖ, ਆ ਅਗਲਾ ਕਹਿੰਦਾ ਨੂਨ, ਆਹ ਦੇਖ ਲੈ ਹੁਣ ਸਾਡੀਆਂ ਤਾਂ ਹੁਣ ਜੰਮੀਆਂ ਮਗਰੋਂ ਆ, ਦੇਖ
ਉਹ ਹੋ ਜਾਂਦਾ ਗਾ।
ਹਾਂ ਆਹ ਦੇਖੋ ਬਾਈ, ਆਹ ਚੀਜ਼ਾਂ ਵੀ ਜ਼ਰੂਰੀ ਹੁੰਦੀਆਂ ਫਾਰਮ 'ਚ।
ਇਹ ਚਾਅ ਪੂਰੇ ਨਹੀਂ ਹੁੰਦੇ ਇਹਨਾਂ ਦੇ।
ਹੂੰ
ਫਿਰ ਅਗਲਾ ਕਹਿੰਦਾ ਯਾਰ ਗੋਖੂ, ਇਹ ਅਗਲਾ ਕਹਿੰਦਾ ਇਹ ਐ ਛਾੜੀਆਂ ਲਾਈਆਂ।
ਮੈਂ ਜਾਮਦੀਆਂ ਤੋਂ
ਹੂੰ ਦੇਖੋ ਬਈ ਨੂਨ ਚੱਟੀ ਜਾਂਦੀਆਂ, ਪਾਕਿਸਤਾਨੀ ਨੂਨ।
ਅੱਛਾ, ਨੂਣ ਵੀ ਤਿੰਨ ਚਾਰ ਭਾਂਤਾ ਟੰਗਣਾ, ਉਹ
ਹਾਂਜੀ ਹਾਂਜੀ।
ਹਾਂ, ਇੱਕ
ਚਿੱਟਾ ਟੰਗਿਆ ਪਿਆ, ਲਾਲ ਟੰਗਿਆ ਪਿਆ, ਉਹ ਕਾਲਾ ਟੰਗਿਆ।
ਕਾਲਾ ਵੀ ਟੰਗਿਆ ਪਿਆ, ਸਹੀ ਹੈ ਜੀ।
ਕਾਲਾ ਡੰਗਿਆ ਪਿਆ। ਇਹ ਦਿਨ ਰਾਤ ਨੂਨ, ਨਾਲੇ ਦਵਾਈਆਂ ਦਾ ਜ਼ੋਰ ਬਥੇਰਾ ਦਿੰਦੇ ਆ। ਨਹੀਂ ਅਗਲਾ ਕਹਿੰਦਾ ਨੂਨ
ਹੂੰ
ਦੇਖ ਚੜਦਾ ਨੇ
ਤੇ ਹੁਣ ਅਸੀਂ ਅਗਲਾ ਬਾਈ ਯਾਰ ਠਰਕ ਹੁਣ ਜਿੱਦੇ ਆਹ ਬੱਠਾਂ ਦੇ ਤੇ ਜਿੱਦੇ ਮੇਲਿਆਂ ਤੇ ਬਾਗੀਆਂ ਨਾ, ਤੈਨੂੰ ਉੱਦੇ ਪੁੱਛੂ ਅਗਲਾ ਉਹ ਉੱਥੋਂ ਦੂਰੋਂ ਵੀ ਕਿਆ ਗੋਖੂ ਦੀਆਂ ਖੜੀਆਂ ਬੂਟੇ ਬਾਗੀ ਦੇ ਮੁੰਡੇ ਦੀ।
ਹੂੰ
ਦੀਆਂ ਬੱਕਰੀਆਂ ਹੈਗੀਆਂ।
ਸਹੀ ਹੈ ਜੀ।
ਗਰੀਬੀ ਵੀ ਬਾਈ ਫੁੱਲ ਤਿਆਰੀ ਆ ਵਿਆਹ ਵਾਂਗੂ, ਨੌ ਨੂੰ ਚੱਲਾਂਗੇ।
ਇੰਦਗੜ੍ਹ ਫਿਰ ਇੰਦਗੜ੍ਹ ਚੱਲਣਾ ਕਿੰਨੀ ਤਰੀਕ ਦਾ ਬਈ ਇੰਦਗੜ੍ਹ ਮੇਲਾ? ਨੌ ਤਰੀਕ ਨੂੰ।
ਮੈਂ ਕਹਿੰਦਾ ਯਾਰ ਜਿਵੇਂ ਵਿਆਹ ਨੂੰ ਅਗਲੇ ਨੂੰ ਵਿਆਹ ਨਾ ਹੁੰਦਾ ਨਾ, ਸਾਨੂੰ ਉਨਾ ਚਾਅ।
ਹੂੰ ਇੰਦਗੜ੍ਹ ਦਾ।
ਹਾਂ, ਉਂਗਲਾਂ ਰੋਜ਼ ਐ ਹੁੰਦਾ ਵੀ ਯਾਰ ਮੇਲੇ ਹੀ
ਜਾਣਾ ਮੇਲੇ ਜਾਣਾ
ਠੀਕ ਹੈ ਬਾਈ।
ਵਿਆਹ ਜਿੰਨਾ ਚਾਅ ਹੋਇਆ।
ਪਿਆ ਸਾਨੂੰ
ਹਟਦਾ ਉਹ ਕਰਦੀ।
ਠੀਕ ਹੈ ਬਾਈ। ਬਹੁਤ ਸੋਹਣੇ ਬੱਚੇ ਤਿਆਰ ਹੋਏ ਆ ਬਾਈ ਬਾਈ ਕੋਲੇ। ਤੇ ਬਾਕੀ ਜਦੋਂ ਅੱਗੇ ਬੱਕਰੀਆਂ ਸੂਣਗੀਆਂ ਆਪਾਂ ਉਦੋਂ ਵੀ ਵੀਡੀਓ ਬਣਾਵਾਂਗੇ ਹਨਾ। ਨਵੇਂ ਬੱਚੇ ਜਦੋਂ ਆਉਣਗੇ ਤਾਂ ਸਾਰੇ ਭਰਾਵਾਂ ਨੂੰ ਬੱਚੇ ਦੇਵਾਂਗੇ।
ਹਾਂ,
ਤੇ ਜਿਹੜੇ ਆਹ ਬੱਚੇ ਵੱਡੇ ਫਿਰਦੇ ਆ ਇਹਨਾਂ ਦੇ ਵਿੱਚੋਂ ਬਈ ਕੋਈ ਬੱਚਾ ਨਹੀਂ ਸੇਲ।
ਇਹ ਨਹੀਂ ਸੇਲ ਕਰਨੀਆਂ, ਇਹਦਾ ਦੱਸਣਾ ਅਗਲੇ ਨੂੰ ਵੀ ਹਾਂ ਹੈਗੀ।
ਹਾਂ
ਹਾਂ, ਇਹਦਾ ਜਦੋਂ ਅੱਜ ਪੰਜਾਹ ਲੱਗਦਾ ਨਾ, ਗੱਲਾਂ ਲੱਖਾਂ 'ਚ ਹੋ ਜਾਣੀਆਂ ਜਿਹਦੇ ਮਟਿਆਰਾਂ ਹੋ ਗਈਆਂ, ਜਿਹਨੂੰ ਸਾਰਾ,
ਠੀਕ ਆ ਬਾਈ। ਹੂੰ
ਹੁਣ ਅਗਲਾ ਕਹਿੰਦਾ ਘਰੇ ਖੜੀਆਂ
ਪਰ ਛੋਲੇ ਚੱਬਾਂ ਨੂੰ ਨਹੀਂ ਸਾਰ ਇਹਨਾਂ ਦੀ
ਹਾਂਜੀ।
ਘਰੇ ਖੜੀਆਂ ਦੇ ਪਿੰਡੇ ਨਹੀਂ ਬਣਦੇ, ਬਣਦੇ ਕਿਉਂ ਨਹੀਂ, ਬਣਾਉਣੇ ਪੈਂਦੇ ਆ।
ਹਾਂ ਬਣਾਉਣੇ।
ਬਾਈ। ਜਿਹਨੂੰ ਸਾਰਾ ਨਾ ਇਹ ਹੀਰਿਆਂ ਦੀ, ਉਸੇ ਨੂੰ ਸਾਰਾ ਵਿੱਚ ਛੋਲੇ ਚੱਬਾਂ ਦੇ ਭਾਂਜਦਾ ਉਹੀ ਆ ਇਹ ਬੱਕਰੀ।
ਹੂੰ
ਪਰ ਜਿਹਨੂੰ ਸਾਨੂੰ ਸਾਡੇ ਵਾਂਗੂ ਜਿਹੜਾ ਠਰਕੀ ਹੈ ਨਾ, ਉਹ ਬੰਦਾ ਕਮੈਂਟ ਕਰੇ ਵੀ ਵਾਹ ਬਾਈ ਗੱਲ ਸਹੀ ਆ, ਸਹੀ ਗਈ ਆ ਕਿ ਝੂਠੀ ਗਈ ਆ।
ਹੂੰ
ਇਹ ਠਰਕਾਂ ਦੀਆਂ ਗੱਲਾਂ
ਹੁੰਦੀਆਂ।
ਠੀਕ ਹੈ ਬਾਈ।
ਇਹ ਵਿੱਚ ਹੁਣ ਛੋਲੇ ਚੱਬਾਂ ਨੂੰ ਨਹੀਂ ਪਤਾ, ਉਹ ਮਾਰੀ ਜਾਂਦਾ, ਉਹ ਬੱਕਰੀਆਂ ਨਹੀਂ, ਇਹ ਸਾਨੂੰ ਪਤਾ।
ਹੂੰ
ਭਾਈ ਕਿਹੜੀਆਂ ਬੱਕਰੀਆਂ
ਜਦੋਂ ਅੱਜ ਬਾਈ ਚਾਰ ਮਹੀਨਿਆਂ ਦੀ ਆ, ਪੰਜਾਹ ਹਜ਼ਾਰ ਲੱਗਿਆ ਨਾ, ਤੇ ਜਦੋਂ ਫਿਰ ਵੱਡੀ ਹੋ ਗਈ ਛੂਪੀ, ਕਿੱਥੇ ਗੱਲ ਹੋ ਜਾਣੀ ਆ, ਲੱਖਾਂ 'ਚ ਜਾਣੀ ਆ ਕਿ ਨਹੀਂ ਜਾਣੀ?
ਹੂੰ ਹਾਂਜੀ ਹਾਂਜੀ।
ਤੇ ਫਿਰ ਗੱਲ ਕਮੈਂਟ ਕਰਨ ਵਾਲੇ ਨੇ ਐ ਨਹੀਂ ਪਤਾ ਗਾਲੀ ਕੱਢਦੇ, ਉਹ ਭਾਣ ਦਾ ਯਾਰ ਮਾਰੀ, ਪਰ ਆਪਾਂ ਨੂੰ ਤਾਂ ਘਿਓ ਵਾਂਗੂ ਲੱਗਦੇ ਆ, ਕੋਈ ਨਹੀਂ ਕੱਢ ਲਾ ਗਾਲਾਂ ਕੱਢਦੇ ਚਾਹੇ ਕੋਈ ਕੋਈ ਗੱਲ।
ਹੂੰ ਗਾਲਾਂ ਕੱਢਣ ਵਾਲੇ ਤਾਂ ਘਰੇ ਬੈਠੇ ਆ ਬਈ, ਪਰ ਜਿਨ੍ਹਾਂ ਨੂੰ ਕਦਰ ਆ ਤੁਹਾਡੇ ਤੋਂ ਆ ਕੇ ਕਿੰਨੀ ਦੁਨੀਆ ਜਾਨਵਰ ਲੈ ਕੇ ਗਈ ਆ।
ਹਾਂ,
ਬਹੁਤ ਵੀਰੇ, ਬਹੁਤ ਬਹੁਤ ਦੂਰੋਂ ਦੂਰੋਂ ਆਏ ਆ।
ਮੈਂ ਕਹਿੰਦਾ ਯਾਰ ਸਾਡੀ ਤਾਂ ਇਹਨਾਂ ਨੇ ਕੈਨੇਡਾ ਅਮਰੀਕਾ ਤਾਂ ਹੀ ਜਾਣ ਪਛਾਣ ਕਰਾਤੀ।
ਹੂੰ
ਇਹ ਸਾਨੂੰ ਕੌਣ ਜਾਣਦਾ ਸੀ, ਇਹਨਾਂ ਦੇ ਪੈਰੋਂ
ਇੱਕ ਭਰਾ ਫੌਜੀ ਆ ਉਹ, ਉਹ ਬੰਦਾ ਰੋਜ਼ ਮੈਨੂੰ ਫੋਨ ਲਾਉਂਦਾ,
ਲਾ ਕੇ ਲੋਕ।
ਹਾਂਜੀ।
ਕਹਿੰਦਾ ਬਾਈ ਅਸੀਂ ਤਾਂ ਲੱਖ ਫੌਜੀ ਆ, ਅਸੀਂ ਮੈਂ ਕਿਤੇ ਤੜਫਦਾ, ਮੇਰਾ ਪਰਿਵਾਰ ਕਿਤੇ ਤੜਫਦਾ। ਤੂੰ ਕਹਿੰਦਾ ਆਪਦੇ ਘਰ 'ਚ ਬੈਠੇ ਬੈਠਾਂਗਾ ਤੇ ਪਰਿਵਾਰ ਦਾ ਤੜਕੇ ਉੱਠ ਕੇ ਮੂੰਹ ਦੇਖਦਾ, ਇਕੱਠੇ ਬਹਿੰਦੇ ਆ, ਤੂੰ ਤਾਂ ਸਾਡੇ ਨਾਲੋਂ ਮੂਹਰੇ ਆ।
ਹੂੰ।
ਮੈਨੂੰ ਕਹਿੰਦਾ ਕਿਸੇ ਮਗਰ ਨਾ ਲੱਗੀ, ਕਹਿੰਦਾ ਕਹਿੰਦਾ ਕਮੈਂਟ ਕਰਨ ਵਾਲਾ ਮਗਰ ਲੱਗ ਜੇ।
ਹਾਂਜੀ।
ਮੈਂ ਨਹੀਂ ਯਾਰ ਬਾਈ, ਆ ਦੇਖ
ਅੱਛਾ, ਕੋਈ ਨੌਕਰੀ ਵਾਲਾ ਫੌਜੀ ਵਾਲਾ ਕੋਈ ਮਹੀਨੇ ਦਾ ਤਨਖਾਹ ਪਾਤੀ ਪਾਤੀ, ਨਾ ਤਾਂ ਨਾ ਸਹੀ।
ਸਾਡੀ
ਹਾਂਜੀ ਹਾਂਜੀ।
ਅੱਛਾ, ਜਿਹਨੂੰ ਇਹ ਹੈਗਾ ਜਦੋਂ ਲੋੜ ਹੋਊਗੀ ਆਪਾਂ ਚੱਕ ਕੇ ਵੇਚ ਵੀ ਲਵਾਂਗੇ।
ਰੋਜ਼ ਆਉਂਦੀ ਆ
ਹਾਂਜੀ ਹਾਂਜੀ।
ਯਾਰ।
ਐ ਆ ਇਹ ਨੌਕਰੀਆਂ ਨੌਕਰੀਆਂ ਸਭ ਪਿੱਛੇ ਨੇ ਗੀਆਂ ਇਹਨਾਂ ਚੀਜ਼ਾਂ ਮੂਹਰੇ।
ਹਾਂਜੀ।
ਯਾਰ ਬਾਈ ਜ਼ਮੀਨ ਲੈ ਲਾ, ਉਹ ਜੇ ਬੀਜੇਗਾ ਜਾਂ ਕੱਢੇਗਾ ਪਿੰਡ, ਉਹ ਉਵੇਂ ਪੈਸੇ ਦੇ ਦੂ।
ਉਹੀ ਥੋੜੀ ਪੈਸੇ ਦੇ ਦੇਣਗੇ।
ਹੂੰ।
ਇਹ ਇਹਦਾ ਰੋਜ਼ ਦਿੰਦੀ ਆ। ਇੱਕ ਪਾਸੇ ਤਾਂ ਤੂੰ ਕਿੱਲਾ ਜ਼ਮੀਨ ਦਾ ਰੱਖ ਲੈ ਤੇ ਮੈਨੂੰ ਬੱਕਰੀਆਂ ਲੈ ਦੇ, ਦੇਖਾਂਗੇ ਤੂੰ ਉਹਨੂੰ ਵਧਾ ਦੇਂਗਾ ਕਿ ਮੈਂ ਇਹ ਵਧਦੀਆਂ ਕਿ ਜ਼ਮੀਨ ਵਧਦੀ ਆ।
ਹੂੰ ਹੂੰ। ਸਹੀ ਗੱਲ ਹੈ।
ਇਹ ਹੈ ਮੋਹ ਦੀ ਸਾਡੇ ਤਾਂ ਭਰਾਵਾ ਕੋਈ ਇਹਨਾਂ ਦਾ ਕਦੇ ਉਹ ਨਹੀਂ ਇਹਨਾਂ ਦਾ ਮੋਹ ਆ
ਹੂੰ।
ਇਹਨਾਂ ਨਾਲ ਜਿੰਨਾ ਕਹਿ ਦੇ
ਆਹ ਦੇਖੋ ਬਈ ਲਗਾ ਕਿੰਨਾ ਬੱਚਿਆਂ ਦਾ, ਤਾਂ ਹੀ ਬੱਚੇ ਤਿਆਰ ਹੁੰਦੇ ਆ ਬਈ। ਜਦੋਂ ਅਟੈਚਮੈਂਟ ਹੁੰਦੀ ਹੈ ਨਾ ਆਪਣੀ ਜਾਨਵਰ ਨਾਲ, ਫੇਰ ਜਾਨਵਰ ਨੂੰ ਅੱਧੀ ਖੁਰਾਕ ਵੀ ਦੁੱਗਣੀ ਹੋ ਕੇ ਲੱਗਦੀ ਹੈ।
ਹਾਂ, ਆਹ ਦਾ ਭਰਾ ਸੇਲ ਆ ਬੱਚਾ, ਕੋਈ ਨਹੀਂ ਇਹ ਦੇ
ਠੀਕ ਆ ਬਈ।
ਦਿਆਂਗੇ ਜੀ ਆਪਾਂ ਨੂੰ
ਕਿੰਨੇ ਟਾਈਮ ਦਾ ਬਈ ਇਹ?
ਇਹ ਵੀ ਚਾਰ ਹਾਣੀ ਹਾਣੀ ਇਹਨਾਂ ਦੇ,
ਆਣੋ ਹਾਣੀ ਆ ਬਈ,
ਇਹਨਾਂ ਦੇ ਹਾਣੋ
ਠੀਕ।
ਇਕੱਠਾ ਸੂਆ ਪੈਂਦਾ ਹੁੰਦਾ।
ਇਕੱਠੇ ਜੂਆ ਪਿਆ ਸੀ,
ਲਓ ਬਈ ਦੇਖੋ।
ਜੇ ਕਿਸੇ ਭਰਾ ਨੇ ਲੈਣਾ ਹੋਵੇ।
ਇਹ ਦੇ ਦਿਆਂਗੇ ਇਹ ਬੱਚਾ,
ਠੀਕ ਆ ਬਈ।
ਹੋਰ ਕੋਈ
ਬੱਚਾ ਨਹੀਂ ਆਪਾਂ ਸੇਲ ਕਰਨਾ।
ਠੀਕ ਆ ਬਈ।
ਪੱਠਾਂ ਦਾ ਖਾਸ ਕਰਕੇ ਨਹੀਂ ਯਾਰ ਬਾਈ,
ਇਹਦੀ ਵੀ ਦੇਖੋ ਝਾਲਰ ਝੁੱਲਰ ਕੰਨ ਕੁੰਨ
ਹੂੰ।
ਲੈ ਲੈ
ਬਹੁਤ ਬੱਚੇ ਦੇ ਨੇਗੇ।
ਹੱਡ ਗੋਡੇ ਪਏ ਨਾ ਪੱਠਾਂ ਨਾ ਮਿਲਦੇ।
ਹਾਂਜੀ।
ਲੈ, ਐ ਹੁੰਦਾ।
ਠੀਕ ਆ ਬਈ।
ਠੀਕ।